ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਆਓ ਪਿਆਰੇ ਭੈਣ ਭਾਈਓ, ਅੱਜ ਨਵੇਂ ਦਿਨ ਦੀ ਸ਼ੁਰੂਆਤ ਵਿੱਚ ਨਵੇਂ ਦਿਨ ਨੂੰ ਪ੍ਰਭੂ ਦੇ ਹੱਥਾਂ ਦੇ ਵਿੱਚ ਸੌਂਪੀਏ ਅਤੇ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਪਨਾਹ ਲਈਏ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਹਾਲੇਲੂਇਆ, ਇਸ ਦਿਨ ਦੀ ਸ਼ੁਰੂਆਤ, ਹਾਲੇਲੂਇਆ, ਮੈਂ ਆਪਣੇ ਆਪ ਨੂੰ, ਹਾਲੇਲੂਇਆ, ਤੇਰੇ ਹੱਥਾਂ ਵਿੱਚ ਸੌਂਪਦਾ ਹਾਂ। ਹਾਲੇਲੂਇਆ। ਮੇਰਾ ਮਨ, ਮੇਰੇ ਵਿਚਾਰ, ਮੇਰੀ ਯੋਜਨਾ, ਮੇਰੀ ਸਮਝ, ਹਾਲੇਲੂਇਆ, ਸਭ ਕੁਝ ਤੇਰੇ ਅਧੀਨ ਹੋਵੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ, ਉਸ ਦਾ 37 ਅਧਿਆਇ, ਉਸ ਦਾ 5 ਵਚਨ, ਆਪਣੇ ਸਭ ਰਾਸਤੇ ਪ੍ਰਭੂ ਨੂੰ ਸੌਂਪ ਦੇ। ਹਾਲੇਲੂਇਆ। ਪ੍ਰਭੂ ਜੀ, ਅੱਜ ਮੈਂ ਆਪਣੀ ਨਹੀਂ, ਤੇਰੀ ਮਰਜ਼ੀ ਚਾਹੁੰਦਾ ਹਾਂ। ਹਾਲੇਲੂਇਆ। ਪ੍ਰਭੂ ਜੀ, ਜੋ ਕੱਲ੍ਹ ਦੀ ਕੋਈ ਚਿੰਤਾ ਅਜੇ ਵੀ ਮਨ 'ਚ ਹੋਵੇ, ਉਹ ਅੱਜ ਹਟ ਜਾਵੇ। ਹਾਲੇਲੂਇਆ। ਜੋ ਕੋਈ ਡਰ ਅੱਖ ਖੁੱਲ੍ਹਦੇ ਹੀ ਦਿਲ ਨੂੰ ਘੇਰ ਲਵੇ, ਉਸ ਨੂੰ ਤੇਰੀ ਸ਼ਾਂਤੀ ਘੇਰ ਲਵੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਫਿਲਿੱਪੀਆਂ 4 ਅਧਿਆਇ, ਉਸ ਦਾ 7 ਵਚਨ, ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਦਿਲਾਂ ਦੀ ਰਾਖੀ ਕਰੇਗੀ। ਹਾਲੇਲੂਇਆ। ਅੱਜ ਮੇਰਾ ਮਨ ਭਾਰ ਨਾਲ ਨਹੀਂ, ਵਿਸ਼ਵਾਸ ਨਾਲ ਭਰਿਆ ਹੋਵੇ। ਹਾਲੇਲੂਇਆ। ਹੇ ਪ੍ਰਭੂ ਜੀ, ਅਸੀਂ ਘੋਸ਼ਣਾ ਕਰਦੇ ਹਾਂ ਪ੍ਰਭੂ ਜੀ, ਤੇਰੇ ਵਚਨ ਦੇ ਦੁਆਰਾ। ਤੇਰਾ ਵਚਨ ਵਿਰਲਾਪ, ਉਸ ਦਾ 3 ਅਧਿਆਇ, ਉਸ ਦਾ 22 ਵਚਨ, ਤੇਰੀ ਕਿਰਪਾ ਹਰ ਸਵੇਰ ਨਵੀਂ ਹੁੰਦੀ ਹੈ। ਹਾਲੇਲੂਇਆ। ਅੱਜ ਦੀ ਕਿਰਪਾ ਕੱਲ੍ਹ ਵਾਲੀ ਨਹੀਂ, ਅੱਜ ਦੀ ਤਾਕਤ ਕੱਲ੍ਹ ਵਾਲੀ ਨਹੀਂ, ਅੱਜ ਦਾ ਦਿਨ ਨਵਾਂ ਹੈ। ਹਾਲੇਲੂਇਆ। ਕਿਉਂਕਿ ਤੂੰ ਅੱਜ ਵੀ ਨਵਾਂ ਕੰਮ ਕਰ ਰਿਹਾ ਹੈ। ਹਾਲੇਲੂਇਆ। ਹੇ ਪਿਤਾ ਜੀ, ਹੇ ਮੇਰੇ ਖੁਦਾ ਬਾਪ, ਅੱਜ ਮੈਂ ਆਪਣੇ ਆਪ ਨੂੰ ਤੇਰੇ ਖੰਭਾਂ ਹੇਠ ਛੁਪਾਉਂਦਾ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ, ਉਸ ਦਾ 91 ਅਧਿਆਇ, ਉਸ ਦਾ 1 ਵਚਨ, ਜੋ ਪ੍ਰਭੂ ਦੀ ਓਟ ਵਿੱਚ ਵਸਦਾ ਹੈ, ਉਹ ਸੁਰੱਖਿਅਤ ਰਹਿੰਦਾ ਹੈ। ਹਾਲੇਲੂਇਆ। ਹਰ ਬੁਰੇ ਵਿਚਾਰ ਤੋਂ, ਹਰ ਗਲਤ ਖਬਰ ਤੋਂ, ਹਰ ਅਚਾਨਕ ਹਾਦਸੇ ਤੋਂ ਅੱਜ ਤੂੰ ਮੇਰੀ ਰੱਖਿਆ ਕਰ। ਹਾਲੇਲੂਇਆ। ਪ੍ਰਭੂ ਜੀ, ਅੱਜ ਜਿੱਥੇ ਵੀ ਮੈਂ ਜਾਵਾਂ, ਤੂੰ ਅੱਗੇ ਅੱਗੇ ਤੁਰ। ਹਾਲੇਲੂਇਆ। ਜਿੱਥੇ ਮੈਂ ਬੋਲਾਂ, ਤੂੰ ਮੇਰੇ ਸ਼ਬਦਾਂ ਨੂੰ ਸੰਭਾਲ। ਜਿੱਥੇ ਮੈਂ ਫੈਸਲਾ ਲਵਾਂ, ਤੂੰ ਮੇਰੀ ਬੁੱਧੀ ਬਣ। ਹਾਲੇਲੂਇਆ। ਤੇਰਾ ਵਚਨ ਕਹਾਉਤਾਂ 3 ਅਧਿਆਇ, ਉਸ ਦਾ 6 ਵਚਨ, ਪ੍ਰਭੂ ਤੇਰਾ ਰਾਹ ਦਿਖਾਵੇਗਾ। ਹਾਲੇਲੂਇਆ।
ਅੱਜ ਮੇਰਾ ਹਰ ਕਦਮ ਸਹੀ ਦਿਸ਼ਾ ਵੱਲ ਜਾਵੇ। ਹਾਲੇਲੂਇਆ। ਅੱਜ ਮੈਂ ਡਰ ਨਾਲ ਨਹੀਂ ਉੱਠਿਆ, ਅੱਜ ਮੈਂ ਆਸ ਨਾਲ ਉੱਠਿਆ। ਹਾਲੇਲੂਇਆ। ਅੱਜ ਪਰਮੇਸ਼ਰ ਮੇਰੇ ਨਾਲ ਹੈ। ਹਾਲੇਲੂਇਆ। ਅੱਜ ਮੇਰੇ ਕੰਮ ਰੁਕਣਗੇ ਨਹੀਂ। ਹਾਲੇਲੂਇਆ। ਅੱਜ ਮੇਰਾ ਮਨ ਸ਼ਾਂਤ ਰਹੇਗਾ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ, ਉਸ ਦਾ 46 ਅਧਿਆਇ, ਉਸ ਦਾ 1 ਵਚਨ, ਪ੍ਰਭੂ ਮੇਰਾ ਆਸਰਾ ਹੈ। ਹਾਲੇਲੂਇਆ। ਪ੍ਰਭੂ ਜੀ, ਅਸੀਂ ਅੱਜ ਦੇ ਦਿਨ ਨੂੰ ਤੇਰੇ ਨਾਮ ਦੇ ਨਾਲ ਸ਼ੁਰੂ ਕਰਦੇ ਹਾਂ। ਹਾਲੇਲੂਇਆ। ਯੀਸ਼ੂ ਦੇ ਨਾਮ ਦੇ ਵਿੱਚ ਹਰ ਘੁਟਨਾ ਟਿਕੇਗਾ। ਹਾਲੇਲੂਇਆ। ਇਹ ਵਚਨ ਫਿਲਿੱਪੀਆਂ 2 ਅਧਿਆਇ, ਉਸ ਦਾ 10 ਵਚਨ। ਹਾਲੇਲੂਇਆ। ਅੱਜ ਜੋ ਵੀ ਮੇਰੇ ਵਿਰੁੱਧ ਹੋਵੇ, ਹਾਲੇਲੂਇਆ, ਉਹ ਪ੍ਰਭੂ ਯੀਸ਼ੂ ਦੇ ਅੱਗੇ ਝੁਕ ਜਾਵੇ। Hallelujah, hallelujah, hallelujah. ਅੱਜ ਸਵਰਗ ਆਖਦਾ ਹੈ, ਹਾਲੇਲੂਇਆ, ਇਹ ਦਿਨ ਤੈਨੂੰ ਤੋੜ ਨਹੀਂ ਸਕਦਾ। ਹਾਲੇਲੂਇਆ। ਇਹ ਦਿਨ ਤੇਰੇ ਵਿਸ਼ਵਾਸ ਨੂੰ ਵਧਾਏਗਾ। ਹਾਲੇਲੂਇਆ। ਇਹ ਦਿਨ ਤੇਰੇ ਲਈ ਰਾਹ ਖੋਲ੍ਹੇਗਾ। ਹਾਲੇਲੂਇਆ। ਪ੍ਰਭੂ ਜੀ, ਤੁਸੀਂ ਆਖਦੇ ਹੋ ਕਿ ਮੈਂ ਤੇਰੇ ਨਾਲ ਨਾਲ ਹਾਂ। ਹਾਲੇਲੂਇਆ। ਮੈਂ ਤੇਰਾ ਰੱਖਿਆ ਕਰਾਂਗਾ। ਹਾਲੇਲੂਇਆ। ਮੈਂ ਤੇਰਾ ਦਿਨ ਬਦਲਾਂਗਾ। ਹਾਲੇਲੂਇਆ। ਪ੍ਰਭੂ ਜੀ, ਅਸੀਂ ਇਹ ਦਿਨ ਤੇਰੇ ਹੱਥਾਂ ਦੇ ਵਿੱਚ ਸੌਂਪਦੇ ਹਾਂ, ਪੂਰੇ ਵਿਸ਼ਵਾਸ ਦੇ ਨਾਲ ਆਖਦੇ ਹਾਂ, ਹਾਲੇਲੂਇਆ, ਇਹ ਦਿਨ ਧੰਨ ਹੈ। ਹਾਲੇਲੂਇਆ। ਇਹ ਦਿਨ ਸ਼ਾਂਤੀ ਨਾਲ ਭਰਿਆ ਹੋਇਆ ਹੈ। ਹਾਲੇਲੂਇਆ। ਇਹ ਦਿਨ ਯੀਸ਼ੂ ਦੇ ਵਿੱਚ, ਯੀਸ਼ੂ ਦੇ ਨਾਮ ਦੇ ਵਿੱਚ ਅਸੀਂ ਸ਼ੁਰੂ ਕਰਦੇ ਹਾਂ। ਹਾਲੇਲੂਇਆ। ਯੀਸ਼ੂ ਦੇ ਨਾਮ ਦੇ ਵਿੱਚ, ਆਮੇਨ, ਆਮੇਨ, ਆਮੇਨ।